24 ਆਵਰਸ ਦੇ ਵਿੱਚ ਵਿੱਚ ਇਹ ਦਿੱਲੀ ਤੋਂ ਆਇਆ ਸਮਾਨ ਜੋ ਸ੍ਰੀ ਸਹਿਜ ਪਾਠ ਸੇਵਾ ਤੇ ਸਿੱਖ ਮਿਸ਼ਨਰੀ ਕਾਲਜ ਭੈਣ ਜੀ ਮਨਜੀਤ ਕੌਰ, ਉਹ ਇੱਕ ਸਟੋਰ ਬਣਾਇਆ ਸੀ, ਉੱਥੇ ਪਹੁੰਚ ਗਿਆ। ਅਗਲੇ ਦਿਨ ਅਸੀਂ ਤਿੰਨਾਂ ਪਿੰਡਾਂ 'ਚ ਵੰਡਿਆ, ਭਾਵੇਂ ਸਾਰਾ ਦਿਨ ਲੱਗਾ। ਅਸੀਂ ਇੱਕ ਸਿੱਖ ਪ੍ਰਤੀਕ ਦੱਸੀ ਹੈ ਕਿ ਕਿਸ ਤਰ੍ਹਾਂ ਇਨਫੋਰਮੇਸ਼ਨ ਰਾਹੀਂ ਸਮਝੌਤਾ ਹੋ ਸਕਦਾ ਹੈ। ਪਿੰਡ ਵਿੱਚ 30 ਪਰਿਵਾਰ ਨੇ ਜਿਹੜੇ ਬਹੁਤ ਹੀ ਪੀੜਤ ਨੇ, ਉਹਨਾਂ ਦੇ ਸਿਰਫ ਹੜ੍ਹ ਕਰਕੇ ਨਹੀਂ ਪੀੜਤ, ਉਹਨਾਂ ਤੋਂ ਪਹਿਲਾਂ ਤੋਂ ਹੀ ਨਾ ਐਜੂਕੇਸ਼ਨ ਹੈ, ਨਾ ਰੋਜ਼ਗਾਰੀ ਹੈ, ਨਾ ਉੱਥੇ ਵਾਹਿਗੁਰੂ ਹੈਲਥ ਹੈ। ਸੋ ਵਾਹਿਗੁਰੂ ਨੇ ਹੜ੍ਹ ਘਲਾਇਆ ਹੈ ਸਾਨੂੰ ਸੁਧਾਰਨ ਲਈ।
ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜਿਉ ਰਾਖੇ ਤਿਉ ਰਹੀਏ। ਮੇਰੇ ਰਾਮ ਰਾਏ।
ਚੌਥੀ ਕਰਨੀਆਂ ਵਾ। ਇਹ ਚੌਥੀ ਕਰਕੇ ਉੱਧਰ ਲਾ ਦੇ। ਹੈਲੋ।
ਤੁਧ ਭਾਵੇ ਤਾਂ ਨਾ ਬੁਝਾ ਪਾਵੇ। ਤੁਧ ਭਾਵੇ ਤਾਂ ਨਾ ਬੁਝਾ ਪਾਵੇ, ਸੁਖ ਤੇਰਾ ਦਿੱਤਾ ਲਈਏ।
ਬੁਲਾਈ ਹੋਈ ਮੀਟਿੰਗ ਵਿੱਚ ਸ਼ਾਮਲ ਹੋਏ ਸਾਰੇ ਹੀ ਗੁਰਮੁਖਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਮੇਰੇ ਰਾਮ ਰਾਏ, ਜਿਉ ਰਾਖੇ ਤਿਉ।
ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ। ਲਾਗੂ ਹੋਏ ਦੁਸ਼ਮਣਾ, ਸਾਕ ਭੀ ਭੱਜ ਖਲੇ। ਸਭੋ ਭਜੈ ਆਸਰਾ, ਚੂਕੈ ਸਭ ਅਸਰਾਉ। ਚਿਤ ਆਵੈ ਉਸ ਪਾਰਬ੍ਰਹਮ, ਲੱਗੈ ਨਾ ਤਤੀ ਵਾਉ। ਸਾਹਿਬ ਨਿਤਾਣਿਆਂ ਕਾ ਤਾਣ, ਆਏ ਨਾ ਜਾਈ ਥਿਰ ਸਦਾ, ਗੁਰ ਸ਼ਬਦੀ ਸੱਚ ਜਾਣ। ਸਾਡੇ ਲੋਕ ਸੱਚੀ ਸੁੱਚੀ ਭਾਵਨਾ ਦੇ ਨਾਲ ਟਰਾਲੀਆਂ 'ਚ ਗਏ, ਰਾਸ਼ਨ ਵੰਡਿਆ, ਘਰਾਂ ਤੱਕ ਪਹੁੰਚ ਕੀਤੀ। ਮੈਂ ਖੁਦ ਸਾਰੇ ਇਲਾਕਿਆਂ 'ਚ ਗਿਆ, ਜਿਹੜੇ ਵੰਡ ਰਹੇ ਸੀ, ਕਿਸੇ ਨੂੰ ਪੁੱਛਦੇ ਥੋੜ੍ਹਾ ਸੀ ਤੂੰ ਕੌਣ ਵਾ। ਜਦੋਂ ਪਿੰਡਾਂ ਦੇ ਵਿੱਚ ਗਏ ਤੇ ਕਹਿੰਦੇ, "ਸਿੰਘ ਸਾਹਿਬ, ਮਦਦ ਕਿੱਥੇ ਦੇਣੀ ਆ?" ਕਈਆਂ ਨੇ ਦੱਸਿਆ ਜੀ ਫਲਾਣਿਆਂ ਨੂੰ ਦਿੱਤੀ ਆ। ਹਰ ਬੰਦਾ ਭਾਵਨਾ ਦੇ ਨਾਲ ਪਾਉਂਦਾ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹੁੰਦੇ ਸੀ, ਇਹ ਜਿਹੜਾ ਪੂਜਾ ਦਾ ਧਾਨ ਆ, ਜ਼ਹਿਰੇ ਕਾਤਲ ਆ, ਇਹ ਮਿੱਠਾ ਪਾਰਾ ਵਾ, ਇਹ ਪਚਦਾ ਨਹੀਂ ਕਿਸੇ ਨੂੰ ਜੇ ਕੋਈ ਇਹਦੀ ਦੁਰਵਰਤੋਂ ਕਰ ਜੇ।
ਤੋ ਇਹ ਜਿਹੜਾ ਪੈਸਾ ਦਸਵੰਧ ਦਾ ਆਉਂਦਾ ਵਾ, ਸੰਸਥਾਵਾਂ ਲਈ ਆਉਂਦਾ ਵਾ, ਇਹ ਯੋਗ ਥਾਂ ਦੇ ਉੱਤੇ ਲੱਗਣਾ ਚਾਹੀਦਾ। ਬਾਕੀ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਕਰੀਏ ਵੀ ਜ਼ਮੀਨਾਂ ਸਾਡੀਆਂ ਬੰਜਰ ਨਾ ਹੋਣ, ਉਹਦੇ ਲਈ ਟਰੈਕਟਰਾਂ ਦੇ ਪ੍ਰਬੰਧ ਕਰਨੇ ਜਾਂ ਹੋਰ ਪ੍ਰਬੰਧ ਕਰਨੇ, ਉਹ ਆਪਾਂ ਜ਼ਿਲ੍ਹੇ ਤੈਅ ਕਰਕੇ, ਪੰਜ ਕੁ ਜ਼ਿਲ੍ਹਿਆਂ 'ਚ ਜ਼ਿਆਦਾ ਮਾਰ ਆ, ਪਿੰਡ 1600 ਆ। ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਜਿੱਦਾਂ ਆਪਾਂ ਅੱਜ ਬੈਠੇ ਆ, ਇਸੇ ਤਰ੍ਹਾਂ ਬੈਠਿਆ ਕਰੀਏ ਤੇ ਬੈਠ ਕੇ ਜੋ ਵੀ ਸਾਡੀਆਂ ਮੁਸ਼ਕਲਾਂ ਹੈਗੀਆਂ, ਆਪਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਉਹਦਾ ਹੱਲ ਕਰ ਸਕਦੇ ਹਾਂ।
लुधियाना सेंटर पर तकरीबन 200 टन सामग्री अभी हमारे पास जमा है और हमारे एक 80 वॉलंटियर्स काम कर रहे हैं। एक हमारा लंगर फिरोजपुर में चल रहा है, वहाँ खाना तकरीबन रोज़ाना 4000 से 5000 तक खिलाया भी जा रहा है और राशन भी तकसीम हो रहा है वहाँ।
ਜਿਵੇਂ ਪੰਜੇ ਉਂਗਲੀਆਂ ਨੇ ਜੀ, ਪੰਜੇ ਉਂਗਲੀਆਂ ਇਕੱਠੀਆਂ ਹੋ ਕੇ ਇੱਕ ਮੁੱਠੀ ਬਣ ਜਾਈਏ। ਸਾਡੀ ਕੌਮ ਜੀ ਚੜ੍ਹਦੀ ਕਲਾ 'ਚ ਰਹਿਣ ਵਾਲੀ ਹੈ ਤੇ ਢਹਿੰਦੀ ਕਲਾ ਦੀ ਆਪਾਂ ਕਦੇ ਗੱਲ ਨਾ ਕਰੀਏ।
ਮੀਟਿੰਗ ਤੋਂ ਪਹਿਲਾਂ ਹੀ ਅਸੀਂ ਡਰਾਈ ਰਨ ਇਸ ਪ੍ਰੋਗਰਾਮ ਦਾ ਕੱਲ੍ਹ ਕਰ ਲਿਆ ਸੀ, ਜਦੋਂ ਅਸੀਂ ਡੇਰਾ ਬਾਬਾ ਨਾਨਕ ਦੇ ਤਿੰਨ ਪਿੰਡਾਂ ਵਿੱਚ ਗਏ। ਉੱਥੇ ਸੇਵਾਵਾਂ ਹੋ ਰਹੀਆਂ ਸਨ। SGPC ਦੇ ਵੋਲੰਟੀਅਰਸ ਸਨ ਸਾਡੇ ਨਾਲ, Sikh Aid Foundation, United Sikhs UK, ਉਸੇ ਨਾਲ ਅਕਾਲ ਪੁਰਖ ਕੀ ਫੌਜ ਨੇ ਸਾਨੂੰ ਜਿਹੜੇ ਗੱਠੇ ਦਿੱਤੇ ਸੀ ਤੇ ਨਾਲ ਨਾਲ ਸ੍ਰੀ ਸਹਿਜ ਪਾਠ ਸੇਵਾ ਅੰਮ੍ਰਿਤਸਰ। 24 ਆਵਰਸ ਦੇ ਵਿੱਚ ਵਿੱਚ ਇਹ ਦਿੱਲੀ ਤੋਂ ਆਇਆ ਸਮਾਨ ਸਾਡੇ ਜੋ ਸਟੋਰ ਵਿੱਚ ਸੀ, ਜੋ ਸ੍ਰੀ ਸਹਿਜ ਪਾਠ ਸੇਵਾ ਤੇ ਸਿੱਖ ਮਿਸ਼ਨਰੀ ਕਾਲਜ ਭੈਣ ਜੀ ਇੱਥੇ ਹੋਣਗੇ ਮਨਜੀਤ ਕੌਰ, ਉਹ ਇੱਕ ਸਟੋਰ ਬਣਾਇਆ ਸੀ, ਉੱਥੇ ਪਹੁੰਚ ਗਿਆ। ਅਗਲੇ ਦਿਨ ਅਸੀਂ ਤਿੰਨਾਂ ਪਿੰਡਾਂ ਵਿੱਚ ਵੰਡਿਆ, ਭਾਵੇਂ ਸਾਰਾ ਦਿਨ ਲੱਗਾ। ਸਾਨੂੰ ਯਾਦ ਹੈ ਜੋ ਵੀਰ ਨੇ ਬਹੁਤ ਸਖਤ ਲਫ਼ਜ਼ਾਂ ਵਿੱਚ ਬੋਲਿਆ ਸੀ ਵੀ ਤੁਸੀਂ ਸੁੱਟ ਕੇ ਨਾ ਆਇਓ, ਉਹ ਸੁੱਟ ਕੇ ਨਾ ਆਇਓ ਦੇ ਕਰਕੇ ਇਹ ਉਪਰਾਲਾ ਕੀਤਾ। ਅਸੀਂ ਇੱਕ ਸਿੱਖ ਪ੍ਰਤੀਕ ਦੱਸੀ ਹੈ ਕਿ ਕਿਸ ਤਰ੍ਹਾਂ ਇਨਫੋਰਮੇਸ਼ਨ ਰਾਹੀਂ ਸਮਝੌਤਾ ਹੋ ਸਕਦਾ ਹੈ। ਵੱਖਰੀ ਗੱਲ ਹੈ ਅਸੀਂ ਟੀ-ਸ਼ਰਟਾਂ ਕਿਹਦੀਆਂ ਪਾਉਂਦੇ ਹਾਂ, ਪੈਸਾ ਕਿੱਥੋਂ ਆਉਂਦਾ ਹੈ, ਪਰ ਜੇ ਸਾਡੀ ਸੋਚ ਹੋਏਗੀ ਕਿ ਅਸੀਂ ਇੱਕ ਦੂਜੇ ਨੂੰ ਦੇਣਾ ਹੈ ਤੇ ਸਭ ਕੁਝ ਹੋ ਸਕਦਾ ਹੈ।
ਬਿਸਤਰੇ ਦੋ ਬੜੇ ਨੇ, ਦੋ ਬਿਸਤਰੇ ਭੇਜ ਦਿਓ ਬੇਟਾ।
ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ
ਤੁਸੀਂ ਇਕੱਲੇ ਰਹਿੰਦੇ ਹੋ? ਕਦੋਂ ਕੁ ਦੇ?
ਤਿੰਨ ਪਿੰਡਾਂ 'ਚ ਗਏ ਸਾਂ। ਉਸ ਪਿੰਡਾਂ ਤੇ ਜਾਣ ਤੋਂ ਬਾਅਦ ਜੋ ਇੱਕ ਚਾਰ ਸੰਸਥਾਵਾਂ ਦਾ ਉਪਰਾਲਾ ਸੀ, ਸਾਨੂੰ ਲੱਭਾ ਕੀ ਕੰਮ ਕਰਨ ਵਾਲਾ ਹੈ, ਸਰਵੇ ਦੀ ਲੋੜ ਹੈ। ਸੋ ਇਹ ਨੰਬਰ 2 ਦੇ ਥਾਂ ਤੇ ਪਤਾ ਹੋਣਾ ਚਾਹੀਦਾ ਉਸ ਪਿੰਡ ਵਿੱਚ 30 ਪਰਿਵਾਰ ਨੇ ਜੋ ਬਹੁਤ ਹੀ ਪੀੜਤ ਨੇ। ਉਹਨਾਂ ਦੇ ਸਿਰਫ ਹੜ੍ਹ ਕਰਕੇ ਨਹੀਂ ਪੀੜਤ, ਉਹਨਾਂ ਤੋਂ ਪਹਿਲਾਂ ਤੋਂ ਹੀ ਨਾ ਐਜੂਕੇਸ਼ਨ ਹੈ, ਨਾ ਰੋਜ਼ਗਾਰੀ ਹੈ, ਨਾ ਉੱਥੇ ਵਾਹਿਗੁਰੂ ਹੈਲਥ ਹੈ। ਸੋ ਵਾਹਿਗੁਰੂ ਨੇ ਹੜ੍ਹ ਘਲਾਇਆ ਹੈ ਸਾਨੂੰ ਸੁਧਾਰਨ ਲਈ।
ਜਿਉ ਰਾਖੇ ਤਿਉ ਰਹੀਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜਿਉ ਰਾਖੇ ਤਿਉ ਰਹੀਏ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ।